ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਮਿਹਨਤ ਦਾ ਫਲ ਨਹੀਂ ਮਿਲ ਰਿਹਾ, ਜਾਂ ਫਿਰ ਪੈਸਿਆਂ ਦੀ ਤੰਗੀ ਕਰਕੇ ਤੁਸੀਂ ਪਰੇਸ਼ਾਨ ਹੋ, ਪੈਸੇ ਆਉਂਦੇ ਹੀ ਖਰਚ ਹੋ ਜਾਂਦੇ ਹਨ? ਕੀ ਘਰ ਵਿੱਚ ਹਰ ਵੇਲੇ ਲੜਾਈ ਝਗੜਾ ਬਣਿਆ ਰਹਿੰਦਾ ਹੈ ਤੇ ਤੁਹਾਡੀ ਕਿਸਮਤ ਸਾਥ ਨਹੀਂ ਦੇ ਰਹੀ? ਜੇਕਰ ਹਾਂ, ਤਾਂ ਸ਼ਾਇਦ ਤੁਸੀਂ ਮੱਸਿਆ ਦੇ ਦਿਨ ਕੋਈ ਵੱਡੀ ਗਲਤੀ ਕਰ ਦਿੱਤੀ ਹੈ। ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਤੁਸੀਂ ਬਹੁਤ ਮਿਹਨਤ ਕਰਦੇ ਆ ਪਰ ਨਤੀਜੇ ਨਹੀਂ ਮਿਲਦੇ? ਦੋਸਤੋ, ਮੱਸਿਆ ਇੱਕ ਬਹੁਤ ਸ਼ਕਤੀਸ਼ਾਲੀ ਦਿਨ ਹੁੰਦਾ ਹੈ। ਜੇਕਰ ਇਸ ਦਿਨ ਸਹੀ ਉਪਾਅ ਕੀਤੇ ਜਾਣ ਤਾਂ ਤੁਹਾਡੀ ਕਿਸਮਤ ਵੀ ਚਮਕ ਸਕਦੀ ਹੈ। ਦੋਸਤੋ, ਰਾਮ ਲਾਲ ਨਾਮ ਦਾ ਇੱਕ ਵਿਅਕਤੀ ਸੀ ਜੋ ਹਮੇਸ਼ਾ ਕਰਜ਼ੇ ਵਿੱਚ ਡੁੱਬਿਆ ਰਹਿੰਦਾ ਸੀ। ਉਸ ਦੀ ਦੁਕਾਨ ਵੀ ਠੀਕ ਨਹੀਂ ਚੱਲ ਰਹੀ ਸੀ, ਪਰ ਜਦੋਂ ਉਸਨੇ ਮੱਸਿਆ ਤੇ ਤਿੰਨ ਉਪਾਅ ਕੀਤੇ ਤਾਂ ਛੇ ਮਹੀਨਿਆਂ ਵਿੱਚ ਉਸ ਦੀ ਜ਼ਿੰਦਗੀ ਹੀ ਬਦਲ ਗਈ। ਜਿਵੇਂ ਹੀ ਉਸਨੇ ਇਹ ਉਪਾਅ ਕੀਤੇ, ਉਸ ਦੀ ਦੁਕਾਨ ਵਿੱਚ ਚਮਤਕਾਰੀ ਤਰੀਕੇ ਨਾਲ ਬਰਕਤ ਆ ਗਈ। ਉਹਦੀ ਦੁਕਾਨ ਹਮੇਸ਼ਾ ਹੀ ਗ੍ਰਾਹਕਾਂ ਨਾਲ ਭਰੀ ਰਹਿਣ ਲੱਗੀ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਲਿਖ ਕੇ ਆਪਣੀ ਹਾਜ਼ਰੀ ਲਗਵਾਓ ਤਾਂ ਜੋ ਮਾਤਾ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹੇ। ਦੋਸਤੋ, ਹੁਣ ਸਵਾਲ ਆਉਂਦਾ ਹੈ, ਆਖਰਕਾਰ ਮੱਸਿਆ ਇੰਨੀ ਖਾਸ ਦਿਨ ਕਿਉਂ ਹੁੰਦੀ ਹੈ? ਮੱਸਿਆ ਤੇ ਚੰਦਰਮਾ ਨਹੀਂ ਦਿਸਦਾ, ਜਿਸ ਕਰਕੇ ਨਕਾਰਾਤਮਕ ਊਰਜਾ ਸਭ ਤੋਂ ਵੱਧ ਹੁੰਦੀ ਹੈ। ਇਸ ਦਿਨ ਤੰਤਰ ਮੰਤਰ ਤੇ ਪੂਜਾ ਦਾ ਬਹੁਤ ਪ੍ਰਭਾਵ ਕਈ ਗੁਣਾ ਵੱਧ ਜਾਂਦਾ ਹੈ। ਇਹ ਦਿਨ ਟੋਟਕਿਆਂ ਤੇ ਉਪਾਅ ਲਈ ਸਭ ਤੋਂ ਸ਼ਕਤੀਸ਼ਾਲੀ ਦਿਨ ਮੰਨਿਆ ਜਾਂਦਾ ਹੈ। ਜੋ ਲੋਕ ਇਸ ਦਿਨ ਖਾਸ ਉਪਾਅ ਕਰਦੇ ਹਨ, ਉਹਨਾਂ ਦੀ ਕਿਸਮਤ ਤੇਜ਼ੀ ਨਾਲ ਬਦਲ ਸਕਦੀ ਹੈ। ਪਰ ਇਸ ਦਿਨ ਕੀਤੀਆਂ ਕੁਝ ਗਲਤੀਆਂ ਤੁਹਾਡੀ ਤਰੱਕੀ ਨੂੰ ਰੋਕ ਸਕਦੀਆਂ ਹਨ। ਸਹੀ ਉਪਾਅ ਕਰਨ ਨਾਲ ਤੁਹਾਡੀ ਜ਼ਿੰਦਗੀ ਵਿੱਚ ਧਨ, ਸੁੱਖ ਤੇ ਸ਼ਾਂਤੀ ਮਿਲ ਸਕਦੀ ਹੈ। ਮੱਸਿਆ ਤੇ ਚੰਦਰਮਾ ਨਹੀਂ ਦਿਸਦਾ, ਜਿਸ ਕਰਕੇ ਨਕਾਰਾਤਮਕ ਊਰਜਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਹ ਤਿੰਨ ਉਪਾਅ ਕਿਹੜੇ ਹਨ। ਨੰਬਰ ਇੱਕ, ਮੱਸਿਆ ਦੀ ਰਾਤ ਸੂਰਜ ਡੁੱਬਣ ਦੇ ਬਾਅਦ ਪੀਪਲ ਦੇ ਹੇਠਾਂ ਇੱਕ ਦੀਵਾ ਜਗਾਓ। ਦੀਵੇ ਵਿੱਚ ਸਰ੍ਹੋਂ ਦਾ ਤੇਲ ਤੇ ਚਾਰ ਲੌਂਗ ਪਾਓ। ਇਹ ਉਪਾਅ ਕਰਨ ਨਾਲ ਘਰ ਦੀ ਗਰੀਬੀ ਦੂਰ ਹੁੰਦੀ ਹੈ ਤੇ ਧਨ ਦੀ ਬਰਕਤ ਆਉਂਦੀ ਹੈ ਤੇ ਤੁਹਾਡਾ ਘਰ ਪੈਸੇ ਦੀ ਕਮੀ ਨਹੀਂ ਆਉਂਦੀ। ਇਹ ਉਪਾਅ ਕਰਨ ਨਾਲ ਤੁਹਾਨੂੰ ਇੱਕੀ ਦਿਨਾਂ ਦੇ ਵਿੱਚ ਹੀ ਅਸਰ ਦਿਖਣ ਲੱਗ ਜਾਵੇਗਾ। ਨੰਬਰ ਦੋ, ਜੇਕਰ ਤੁਹਾਡੇ ਘਰ ਵਿੱਚ ਹਮੇਸ਼ਾ ਹੀ ਝਗੜੇ ਹੁੰਦੇ ਰਹਿੰਦੇ ਆ, ਪੈਸੇ ਆਉਂਦੇ ਆ ਪਰ ਚਲੇ ਜਾਂਦੇ ਆ, ਤਾਂ ਇਹ ਉਪਾਅ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਮੱਸਿਆ ਦੀ ਰਾਤ ਗੰਗਾ ਜਲ ਨਾਲ ਪੂਰੇ ਘਰ ਵਿੱਚ ਛਿੜਕਾਅ ਕਰੋ। ਸਵੇਰੇ ਤੜਕੇ ਉੱਠ ਕੇ ਤੁਸੀਂ ਕਾਵਾਂ ਨੂੰ ਰੋਟੀ ਜ਼ਰੂਰ ਖਿਲਾਓ। ਇਸ ਨਾਲ ਤੁਹਾਡੇ ਪੂਰਵਜਾਂ ਦੀ ਕਿਰਪਾ ਤੁਹਾਡੇ ਉੱਪਰ ਬਣੀ ਰਹਿੰਦੀ ਆ ਤੇ ਤੁਹਾਡੇ ਕੰਮ ਵਿੱਚ ਆ ਰਹੀਆਂ ਸਭ ਰੁਕਾਵਟਾਂ ਖਤਮ ਹੋ ਜਾਂਦੀਆਂ ਹਨ। ਬਹੁਤ ਲੋਕ ਇਸ ਉਪਾਅ ਨੂੰ ਅਪਣਾ ਕੇ ਆਪਣੀ ਪੈਸਿਆਂ ਦੀ ਸਮੱਸਿਆ ਤੋਂ ਛੁਟਕਾਰਾ ਪਾ ਚੁੱਕੇ ਹਨ, ਜਿਸ ਵਿੱਚ ਇਹ ਉਪਾਅ ਕਰਕੇ ਤੁਸੀਂ ਵੀ ਲਾਭ ਪਾ ਸਕਦੇ ਹੋ। ਨੰਬਰ ਤਿੰਨ, ਮੱਸਿਆ ਦੀ ਰਾਤ ਇੱਕ ਕਾਲਾ ਕਪੜਾ ਲਵੋ ਤੇ ਉਸ ਵਿੱਚ ਕਾਲੇ ਤਿਲ, ਕਾਲੀ ਉੜਦ ਦੀ ਦਾਲ ਤੇ ਸਰ੍ਹੋਂ ਦੇ ਦਾਣੇ ਬੰਨ੍ਹ ਲਵੋ। ਇਹ ਪੋਟਲੀ ਚੱਲਦੇ ਪਾਣੀ ਵਿੱਚ ਵਹਾ ਦਿਓ, ਜਿਸ ਨਾਲ ਤੁਹਾਡੀ ਜ਼ਿੰਦਗੀ ਦੀ ਨਕਾਰਾਤਮਕ ਊਰਜਾ ਤੇ ਤੁਹਾਡੇ ਜੀਵਨ ਵਿੱਚ ਚੱਲ ਰਹੀਆਂ ਸਮੱਸਿਆਵਾਂ ਦਾ ਅੰਤ ਹੋ ਜਾਵੇਗਾ। ਜੇਕਰ ਤੁਹਾਡੇ ਘਰ ਵਿੱਚ ਕੋਈ ਬਾਰ-ਬਾਰ ਬਿਮਾਰੀਆਂ ਹੋ ਰਹੀਆਂ ਹਨ ਜਾਂ ਵਪਾਰ ਵਿੱਚ ਨੁਕਸਾਨ ਹੋ ਰਿਹਾ ਹੈ, ਤਾਂ ਇਹ ਉਪਾਅ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਤੁਹਾਨੂੰ ਮੱਸਿਆ ਤੇ ਕਿਹੜੀਆਂ ਗਲਤੀਆਂ ਤੋਂ ਬਚਣਾ ਚਾਹੀਦਾ ਹੈ, ਹੁਣ ਆਪਾਂ ਉਹਨਾਂ ਬਾਰੇ ਵੀ ਜਾਣ ਲੈਂਦੇ ਹਾਂ। ਨੰਬਰ ਇੱਕ, ਮੱਸਿਆ ਦੀ ਰਾਤ ਤੇ ਕਿਸੇ ਤੋਂ ਵੀ ਦੁੱਧ, ਚੌਲ ਜਾਂ ਫਿਰ ਚਿੱਟੀਆਂ ਚੀਜ਼ਾਂ ਨੂੰ ਉਧਾਰ ਨਾ ਲਓ। ਇਸ ਨਾਲ ਤੁਹਾਡੇ ਉੱਪਰ ਕੰਗਾਲੀ ਆ ਸਕਦੀ ਹੈ। ਨੰਬਰ ਦੋ, ਇਸ ਦਿਨ ਗੁੱਸਾ ਕਰਨ ਤੇ ਝਗੜਾ ਕਰਨ ਨਾਲ ਤੁਹਾਡੇ ਅੰਦਰ ਨਕਾਰਾਤਮਕ ਊਰਜਾ ਵੱਧਦੀ ਹੈ। ਇਸ ਕਰਕੇ ਮੱਸਿਆ ਦੇ ਦਿਨ ਤੁਹਾਨੂੰ ਸ਼ਾਂਤ ਰਹਿਣਾ ਚਾਹੀਦਾ ਹੈ। ਨੰਬਰ ਤਿੰਨ, ਮੱਸਿਆ ਦੀ ਰਾਤ ਸੌਣ ਤੋਂ ਪਹਿਲਾਂ ਆਪਣੇ ਘਰ ਵਿੱਚ ਕਪੂਰ ਜਲਾਓ। ਇਸ ਨਾਲ ਨਕਾਰਾਤਮਕ ਸ਼ਕਤੀਆਂ ਤੁਹਾਡੇ ਤੋਂ ਦੂਰ ਰਹਿੰਦੀਆਂ ਹਨ। ਦੋਸਤੋ, ਮੱਸਿਆ ਦਾ ਦਿਨ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ। ਜੇਕਰ ਸਹੀ ਢੰਗ ਨਾਲ ਇਸ ਦਾ ਲਾਭ ਲਿਆ ਜਾਵੇ ਤਾਂ ਤੁਹਾਡੇ ਜੀਵਨ ਵਿੱਚ ਸੁੱਖ, ਸਮਰਿੱਧੀ ਤੇ ਪੈਸੇ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਪਰ ਇਹ ਉਪਾਅ ਤਦ ਹੀ ਕੰਮ ਕਰਦੇ ਆ ਜੇਕਰ ਤੁਸੀਂ ਇਹਨਾਂ ਨੂੰ ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਕਰੋ। ਜੇਕਰ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਚੈਨਲ positive totke ਨੂੰ ਸਬਸਕ੍ਰਾਈਬ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਹਰ ਹਰ ਮਹਾਦੇਵ ਲਿਖੋ। ਧੰਨਵਾਦ ਦੋਸਤੋ।